ਨਾਦਾਨੀ ਕਿਹੜੀ ਹੋਵੇਗੀ? ਪਹਿਲੇ ਤੂੰ ਉਹ ਉਦਾਹਰਣ ਤੇ ਕੋਈ ਲੱਭ ਲੈ, ਕਿਸ ਦੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਹੋਈਆਂ ਨੇ, ਕਿਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ। ਕਹਿ ਦਿੱਤਾ ਸੀ ਕਿਸੇ ਵਕਤ ਬਹਾਦਰ ਸ਼ਾਹ ਜ਼ਫਰ ਨੇ, ਇਸ ਕੱਚੀ ਜ਼ਮੀਨ ਦੇ ਵਿੱਚ ਪੱਕੇ ਮਹਿਲ ਕਿਸ ਦੇ ਬਣੇ ਨੇ? ਇਸ ਕੱਚੀ ਧਰਤੀ ਦੇ ਵਿੱਚ ਪੱਕੀ ਜ਼ਿੰਦਗੀ ਕਿਸ ਨੂੰ ਮਿਲੀ ਹੈ? लगता नहीं है दिल मेरा उजड़े दयार में, किसकी बनी है आलमे नापायदार में। ਲੇਕਿਨ ਫਿਰ ਵੀ ਆਖੇ, ਜ਼ਿੰਦਗੀ ਕੱਚੀ ਹੈ ਤਾਂ ਹੋਵੇ ਪਈ, ਮੈਂ ਮਹਿਲ ਪੱਕਾ ਬਣਾਣਾ ਹੈ। ਪਰ ਕੌਣ ਦੱਸੇ, ਜ਼ਿੰਦਗੀ ਕੱਚੀ ਹੈ ਤਾਂ ਮਹਿਲ ਵੀ ਕੱਚਾ ਹੈ। ਜ਼ਿੰਦਗੀ 100 ਸਾਲ ਦੇ ਵਿੱਚ ਖੰਡਰ ਹੋਵੇਗੀ, ਤੇਰਾ ਬਣਾਇਆ ਮਹਿਲ 200 ਸਾਲ ਦੇ ਵਿੱਚ ਖੰਡਰ ਹੋ ਜਾਏਗਾ। ਆਖਰ ਖੰਡਰ ਤੇ ਹੋਣਾ ਹੈ, ਆਖਰ ਮਿਟਣਾ ਹੈ, ਆਖਰ ਢਹਿ ਢੇਰੀ ਹੋਣਾ ਹੈ। ਤੋ ਸਾਰੀਆਂ ਖਾਹਿਸ਼ਾਂ ਰੂਏ ਜ਼ਮੀਨ ਤੇ ਇੱਕ ਦੀਆਂ ਵੀ ਨਹੀਂ ਪੂਰੀਆਂ ਹੋਈਆਂ, ਫਿਰ ਵੀ ਸਾਰੇ ਸਾਰੀਆਂ ਖਾਹਿਸ਼ਾਂ ਪੂਰੀ ਕਰਨ ਨੂੰ ਚੱਲੇ ਹੋਏ ਨੇ, ਕਮਰ ਬਸਤਾ ਨੇ, ਭੱਜ ਰਹੇ ਨੇ, ਦੌੜ ਰਹੇ ਨੇ, ਸਾਰੀਆਂ ਇੱਛਾਵਾਂ ਦੀ ਪੂਰਤੀ ਕਰਨੀ ਹੈ। ਪਰ ਕੌਣ ਦੱਸੇ, ਇੱਕ ਤੇ ਉਦਾਹਰਣ ਦੇ ਦਿਓ, ਕਿਸੇ ਇੱਕ ਮਨੁੱਖ ਨੂੰ ਤੇ ਅੱਗੇ ਕਰੋ। ਭਰਤਰੀ ਕਹਿੰਦੇ ਨੇ, ਜਿੱਥੇ ਇੱਛਾਵਾਂ ਨੇ ਉੱਥੇ ਸੰਕਲਪ ਨੇ, ਜਿੱਥੇ ਸੰਕਲਪ ਹੈ ਉੱਥੇ ਤ੍ਰਿਸ਼ਨਾ ਹੈ, ਔਰ ਜਿੱਥੇ ਤ੍ਰਿਸ਼ਨਾ ਹੈ ਉੱਥੇ ਬੜੀ ਗਹਿਰੀ ਵਿਆਕੁਲਤਾ ਹੈ। ਆਸਾ ਨਾਮ ਸਰੀ, ਮਨੋ ਰਾਜ ਨੀਰ ਭਰੀ, ਤ੍ਰਿਸ਼ਨਾ ਤਰੰਗ ਖੜੀ, ਵਿਆਕੁਲੀ ਗੰਭੀਰ ਹੈ। ਧੀਰਜ ਕੋ ਤਰਹਾਰੀ, ਬੁੱਧ ਨਾਵ ਕੋ ਨਿਵਾਰੀ, ਭਵ ਸਿੰਧ ਗਤ ਵਾਰੀ, ਬਿਪਤਾ ਸਮੀਰ ਹੈ। ਆਪ ਕਹਿੰਦੇ ਜਿਹੜਾ ਵਿਆਕੁਲ ਮਨੁੱਖ ਹੋਵੇਗਾ, ਧੀਰਜਵਾਨ ਵੀ ਨਹੀਂ ਹੋ ਸਕਦਾ। ਇਸ ਨਦੀ ਦੇ ਤਟ ਤੇ ਜੋ ਇੱਕ ਦਰਖਤ ਹੈ ਜਿਹਦਾ ਨਾਂ ਹੈ ਧੀਰਜ। ਚਲੋ ਮਨੁੱਖ ਵਿਆਕੁਲ ਹੈ, ਤ੍ਰਿਸ਼ਨਾਲੂ ਹੈ ਔਰ ਤਰ੍ਹਾਂ ਤਰ੍ਹਾਂ ਦੇ ਸੰਕਲਪਾਂ ਦੇ ਵਿੱਚ ਗਰਸਿਆ ਹੋਇਆ ਹੈ, ਬੜੀਆਂ ਖਾਹਿਸ਼ਾਂ ਨੇ। ਚਲੋ ਧੀਰਜ ਦੇ ਆਸਰੇ ਤੇ ਕੁਝ ਆਪਣੀ ਜ਼ਿੰਦਗੀ ਬਤੀਤ ਕਰੇ, ਧਰਮ ਦੇ ਆਸਰੇ ਤੇ ਆਪਣਾ ਕੁਝ ਜੀਵਨ ਬਤੀਤ ਕਰੇ। ਤੋ ਭਰਤਰੀ ਕਹਿੰਦੇ ਨੇ, ਧਰਮ ਦਾ ਇਹ ਦਰਖਤ, ਧਰਮ ਕੀ ਮਰਿਆਦਾ। ਤੇ ਮਰਿਆਦਾ ਕੀ? ਬੋਲਣ ਦੀ ਮਰਿਆਦਾ, ਬੈਠਣ ਦੀ ਮਰਿਆਦਾ, ਖਾਣ ਦੀ ਮਰਿਆਦਾ, ਪੀਣ ਦੀ ਮਰਿਆਦਾ, ਜੀਵਨ ਦੀ ਮਰਿਆਦਾ, ਔਰ ਇਸ ਤਰੀਕੇ ਦੇ ਨਾਲ ਪੜੋਸੀਆਂ ਦੇ ਕੋਲ ਰਹਿਣ ਦੀ ਮਰਿਆਦਾ। ਤੇ ਫਿਰ ਧੀਰਜ, ਇਹ ਦਰਖਤ ਆਸਾ ਰੂਪੀ ਨਦੀ ਬਹਾ ਕੇ ਲੈ ਜਾਂਦੀ ਹੈ, ਜੜ੍ਹਾਂ ਤੋਂ ਪੁੱਟ ਕੇ ਲੈ ਜਾਂਦੀ ਹੈ। ਵਿਆਕੁਲ ਮਨੁੱਖ ਕੋਲ ਨਾ ਧੀਰਜ ਨਾ ਧਰਮ।
ਵਿਆਕੁਲ ਮਨੁੱਖ ਦੇ ਕੋਲ ਇਸ ਤਰ੍ਹਾਂ ਦੀ ਸੌਗਾਤ ਨਹੀਂ ਆਉਂਦੀ। ਬੇਚੈਨ ਬੰਦੇ ਕੋਲ ਇਨਸਾਨੀਅਤ ਵੀ ਨਹੀਂ ਆਉਂਦੀ। ਪਰੇਸ਼ਾਨ ਬੰਦੇ ਕੋਲ ਮਨੁੱਖਤਾ ਵੀ ਨਹੀਂ ਆਉਂਦੀ। ਉਹ ਮਨੁੱਖਤਾ ਤੋਂ ਥੱਲੇ ਚਲਾ ਜਾਂਦਾ ਹੈ, ਬਹੁਤ ਥੱਲੇ ਚਲਾ ਜਾਂਦਾ ਹੈ। ਧੀਰਜ ਕੋ ਤਰਹਾਰੀ, ਬੁੱਧ ਨਾਵ ਕੋ ਨਿਵਾਰੀ। ਅਗਰ ਕੋਈ ਐਸਾ ਦਾਅਵਾ ਕਰੇ ਕਿ ਮੈਂ ਆਪਣੀ ਅਕਲ ਦੀ ਨੌਕਾ ਦੇ ਵਿੱਚ ਬੈਠ ਕੇ ਵਿਆਕੁਲਤਾ ਨੂੰ ਪਾਰ ਕਰ ਜਾਵਾਂਗਾ, ਇਸ ਗਹਿਰਾਈ ਨੂੰ ਪਾਰ ਕਰ ਜਾਵਾਂਗਾ, ਤਾਂ ਭਰਤਰੀ ਕਹਿੰਦੇ ਨੇ, ਤੂੰ ਵਿਆਕੁਲਤਾ ਨੂੰ ਕੀ ਪਾਰ ਕਰਨਾ ਹੈ, ਵਿਆਕੁਲਤਾ ਤੇਰੀ ਬੁੱਧੀ ਦੀ ਨੌਕਾ ਨੂੰ ਹੀ ਡੋਬ ਕੇ ਰੱਖ ਦੇਗੀ। ਇਹ ਗਹਿਰਾਈ ਤੇਰੀ ਨੌਕਾ ਨੂੰ ਹੀ ਡੋਬ ਕੇ ਰੱਖ ਦੇਗੀ। ਬੁੱਧ ਨਾਵ ਕੋ ਨਿਵਾਰੀ। ਇਸ ਵਾਸਤੇ ਦੇਖਣ ਦੇ ਚ ਆਇਆ ਹੈ, ਬੜੇ ਬੜੇ ਦਾਨਸ਼ਵਰ, ਚਿੰਤਕ, ਆਲਮ, ਫਾਜ਼ਲ, ਫਿਲਾਸਫਰ ਦਿਮਾਗ ਦੀ ਨੌਕਾ ਦੇ ਵਿੱਚ ਬੈਠ ਕੇ ਜਦ ਪਾਰ ਹੋਣ ਦੀ ਕੋਸ਼ਿਸ਼ ਕਰਦੇ ਨੇ, ਵਿਆਕੁਲਤਾ ਡੋਬ ਕੇ ਰੱਖ ਦਿੰਦੀ ਹੈ, ਤ੍ਰਿਸ਼ਨਾ ਡੋਬ ਕੇ ਰੱਖ ਦਿੰਦੀ ਹੈ, ਸੰਕਲਪ ਡੋਬ ਕੇ ਰੱਖ ਦਿੰਦੇ ਨੇ ਔਰ ਇਹਨਾਂ ਦਾ ਨਿਕਲਣਾ ਹੀ ਔਖਾ ਹੋ ਜਾਂਦਾ ਹੈ। ਬੁੱਧ ਨਾਵ ਕੋ ਨਿਵਾਰੀ, ਭਉ ਸਿੰਧ ਗਤ ਵਾਰੀ, ਬਿਪਤਾ ਸਮੀਰ ਹੈ। ਇਸ ਨਦੀ ਦੇ ਉੱਪਰ ਹਵਾ ਕਿਹੜੀ ਚੱਲ ਰਹੀ ਹੈ? ਵਿਪਤਾਵਾਂ ਦੀ, ਬਿਪਤਾ। ਜਿੱਥੇ ਇੱਛਾ ਹੈ, ਉੱਥੇ ਸੰਕਲਪ ਨੇ, ਤੇ ਜਿੱਥੇ ਦ੍ਰਿੜ ਸੰਕਲਪ ਹੈ ਇੱਛਾ ਦੀ ਪੂਰਤੀ ਲਈ, ਉੱਥੇ ਤ੍ਰਿਸ਼ਨਾ ਹੈ। ਜਿੱਥੇ ਪਰਬਲ ਤ੍ਰਿਸ਼ਨਾ ਹੈ, ਉੱਥੇ ਵਿਆਕੁਲਤਾ ਹੈ। ਜਿੱਥੇ ਵਿਆਕੁਲਤਾ ਹੈ, ਉੱਥੇ ਧੀਰਜ ਨਹੀਂ ਹੈ। ਜਿੱਥੇ ਧੀਰਜ ਨਹੀਂ ਹੈ, ਉੱਥੇ ਅਕਲ ਵੀ ਨਹੀਂ ਹੈ, ਉੱਥੇ ਬੁੱਧੀ ਵੀ ਨਹੀਂ ਹੈ। ਤੇ ਜਿੱਥੇ ਅਕਲ ਵੀ ਨਹੀਂ ਹੈ, ਬੁੱਧ ਵੀ ਨਹੀਂ ਹੈ, ਤਾਂ ਭਰਤਰੀ ਕਹਿੰਦੇ ਨੇ ਫਿਰ ਉੱਥੇ ਸੁੱਖ ਵੀ ਨਹੀਂ ਹੈ, ਸਿਵਾਏ ਬਿਪਤਾ ਤੋਂ ਉੱਥੇ ਹੋਰ ਕੁਝ ਵੀ ਨਹੀਂ ਹੈ। ਰੋਜ਼ ਨਵੇਂ ਤੋਂ ਨਵੇਂ ਹਾਦਸੇ, ਨਵੇਂ ਤੋਂ ਨਵੇਂ ਟਕਰਾਓ, ਨਵੇਂ ਤੋਂ ਨਵੇਂ ਦੁੱਖ, ਨਵੇਂ ਤੋਂ ਨਵੇਂ ਆਧੀ ਰੋਗ, ਵਿਆਧੀ ਰੋਗ, ਉਪਾਧੀ ਰੋਗ, ਆਧ ਵਿਆਧ ਉਪਾਧ ਚੰਬੜੀ ਰਹੇਗੀ, ਹਰ ਵਕਤ ਚੰਬੜੀ ਰਹੇਗੀ। ਬਿਪਤਾ ਸਮੀਰ ਹੈ। ਅਗਾਂਹ ਚੱਲ ਕੇ ਇਹ ਮਹਾਨ ਦਾਰਸ਼ਨਿਕ ਸੰਤ ਮਨੁੱਖ ਦੇ ਮਾਨਸਿਕ ਤਲ ਦੇ ਝਾਤ ਮਾਰ ਕੇ ਜੋ ਉਸ ਦੀ ਵਿਆਕੁਲਤਾ ਨੂੰ ਵੇਖਿਆ ਹੈ ਔਰ ਅਧੀਰਪਣੇ ਨੂੰ ਦੇਖਿਆ ਹੈ, ਤੋ ਚਿਤਰਨ ਇਸ ਤਰ੍ਹਾਂ ਕਰਦੇ ਨੇ: ਮਦ ਨਾਦ ਖਗ ਭੀਰ, ਰਾਗ ਦ્વੈਖ ਗ੍ਰਾਹਗੀਰ, ਮੋਹ ਚਕਰ ਯਾਂ ਕੋ ਨੀਰ, ਜਾਰੇ ਵਾਂ ਕੋ ਸੀਰ ਹੈ।
ਇਸ ਨਦੀ ਦੇ ਤਟ ਦੇ ਉੱਤੇ ਮਦਨਾਦ ਖਗਬੀਰ, ਵਾਸ਼ਨਾ ਦੇ ਬਹੁਤ ਸਾਰੇ ਪੰਛੀ ਨੇ। ਐਸਾ ਮਨੁੱਖ ਵਾਸ਼ਨਾ ਦੇ ਵਿੱਚ ਗਰਸਿਆ ਜਾਏਗਾ। ਅਧੀਰਪਣਾ, ਵਿਆਕੁਲਤਾ, ਤ੍ਰਿਸ਼ਨਾ ਉਸ ਨੂੰ ਵਾਸ਼ਨਾ ਦੇ ਖੱਡ ਦੇ ਵਿੱਚ ਗਿਰਾ ਦੇਗੀ। ਇਹ ਵਾਸ਼ਨਾ ਦੇ ਪੰਛੀ, ਇਹ ਵਾਸ਼ਨਾ ਦੇ ਬਗਲੇ ਇਸ ਨਦੀ ਦੇ ਤਟ ਤੇ ਬਹੁਤ ਸਾਰੇ, ਬਹੁਤ ਸਾਰੇ, ਜੈਸੇ ਦਰਿਆਵਾਂ ਦੇ ਤਟ ਤੇ ਪੰਛੀ ਨੇ, ਤਾਂ ਦਰਿਆਵਾਂ ਦੇ ਤਟ ਤੇ ਜਿਹੜੇ ਪੰਛੀ ਨੇ, ਇਹ ਘਾਸ, ਤਿਨਕਾ, ਦਾਣਾ ਖਾਣ ਵਾਲੇ ਨਹੀਂ, ਇਹ ਮਛਲੀਆਂ ਖਾਣ ਵਾਲੇ ਨੇ। ਇਹ ਹਿੰਸਕ ਨੇ। ਹਿੰਸਕ ਪੰਛੀ ਹੀ ਨਦੀ ਦੇ ਤਟ ਤੇ ਬੈਠਦੇ ਨੇ, ਬਾਕੀ ਤੇ ਦਰਖਤਾਂ ਤੇ ਬੈਠਦੇ ਨੇ, ਬਾਕੀ ਤੇ ਘਾਸ ਫੂਸ ਖਾਂਦੇ ਨੇ, ਬਾਕੀ ਤੇ ਦਾਣੇ ਦੁਣਕੇ ਦੇ ਉੱਤੇ ਆਪਣੀ ਜੀਵਨ ਚਰਿਆ ਚਲਾਉਂਦੇ ਨੇ। ਪਰ ਜੋ ਹਿੰਸਕ ਨੇ, ਵਾਸ਼ਨਾ ਗਰਸੇ ਨੇ, ਨਦੀਆਂ ਦੇ ਤਟ ਦੇ ਉੱਤੇ ਆਣ ਬੈਠਦੇ ਨੇ। ਔਰ ਇਹਨਾਂ ਦੇ ਵਿੱਚ ਖਾਸ ਕਰਕੇ ਬਗਲਾ ਬਿਲਕੁਲ ਸ਼ਰੀਫ ਦਿਖਾਈ ਦੇ ਰਿਹਾ ਹੈ, ਸੰਤ ਜੈਸਾ ਦਿਖਾਈ ਦੇ ਰਿਹਾ ਹੈ। ਔਰ ਗਜ਼ਬ ਦੀ ਗੱਲ, ਕੱਪੜੇ ਵੀ ਸੰਤ ਜੈਸੇ, ਸੰਤ ਜੈਸੇ। ਅੱਖਾਂ ਨੂੰ ਮੀਟ ਕੇ ਅੰਤਰਮੁਖੀ ਹੋਣ ਦੀ ਕੋਸ਼ਿਸ਼ ਕਰਦੇ ਨੇ ਤੇ ਇਹ ਵੀ ਅੱਖਾਂ ਮੀਟ ਕੇ ਖੜਾ ਹੈ। ਕਈ ਦਫਾ ਸੰਤ ਐਸੇ ਵੀ ਆਸਣ ਕਰਦੇ ਨੇ, ਇੱਕ ਪੈਰ ਤੇ ਖੜੇ ਹੋ ਕੇ ਬੰਦਗੀ ਕਰਦੇ ਨੇ। ਧਰੂ ਨੇ ਕੀਤੀ ਹੈ, ਹੋਰ ਬਹੁਤ ਸਾਰੇ ਨੇ ਕੀਤੀ ਹੈ ਔਰ ਕਰ ਰਹੇ ਨੇ। ਤਾਂ ਇੱਕ ਪੈਰ ਤੇ ਵੀ ਖੜਾ ਹੋ ਜਾਂਦਾ ਹੈ, ਅੱਖਾਂ ਵੀ ਮੀਟ ਲੈਂਦਾ ਹੈ, ਬਸਤਰ ਵੀ ਬੜੇ ਸੋਹਣੇ, ਅਡੋਲ ਖੜਾ ਹੈ, ਭਗਤ ਦਿਖਾਈ ਦਿੰਦਾ ਹੈ। ਪਰ ਕੌਣ ਦੱਸੇ, ਇਹ ਨਾਮ ਕਰਕੇ ਅਡੋਲ ਨਹੀਂ ਹੋਇਆ, ਕਾਮ ਕਰਕੇ ਅਡੋਲ ਹੋਇਆ ਹੈ। ਇਹ ਪ੍ਰਾਰਥਨਾ ਕਰਕੇ ਨਹੀਂ ਟਿਕਿਆ, ਇਹ ਵਾਸ਼ਨਾ ਕਰਕੇ ਇਸ ਤਟ ਤੇ ਹੈ। ਵਾਸ਼ਨਾ ਇੱਥੇ ਇਸ ਨੂੰ ਖਿੱਚ ਕੇ ਲਿਆਈ ਹੈ। ਜਦ ਇਸਨੇ ਦੇਖਿਆ ਸ਼ਿਕਾਰ ਮੇਰੇ ਨੇੜੇ ਹੈ, ਬਹੁਤ ਨੇੜੇ ਆਇਆ ਹੈ, ਝਪਟਾ ਮਾਰ ਲੈਣਾ ਇਸਨੇ, ਇਹਨੇ ਮੂੰਹ 'ਚ ਪਾ ਲੈਣੀ ਹੈ। ਇਹ ਤੇ ਵਾਸ਼ਨਾ ਕਰਕੇ ਨਦੀ ਦੇ ਤਟ ਤੇ ਆਇਆ ਹੈ, ਪ੍ਰਾਰਥਨਾ ਕਰਕੇ ਨਹੀਂ। ਮਦਨਾਦ ਖਗਬੀਰ, ਇਸ ਤਰ੍ਹਾਂ ਦਾ ਪੁਰਸ਼ ਬੜੀ ਪਰਬਲ ਵਾਸ਼ਨਾ ਦੇ ਵਿੱਚ ਗਰਸਿਆ ਹੋਵੇਗਾ। ਮਦਨਾਦ ਖਗਬੀਰ ਮੋਹ ਚੱਕਰ ਯਾ ਕੋ ਨੀਰ। ਇਸ ਨਦੀ ਦਾ ਇੱਕ ਘੁੰਮਣ ਘੇਰ ਵੀ ਹੈ, ਇੱਕ ਚੱਕਰ ਵੀ ਹੈ। ਕੀ? ਮੋਹ। ਪਾਣੀ ਦੇ ਚੱਕਰ ਦਾ ਇੱਕ ਵਿਗਿਆਨ ਹੈ ਕਿ ਕੋਈ ਮਨੁੱਖ ਅਗਰ ਉਸ ਦੇ ਵਿੱਚ ਫਸ ਗਿਆ ਤਾਂ ਜੀਵਦਿਆਂ ਜੀ ਨਹੀਂ ਨਿਕਲ ਸਕਦਾ, ਮਰ ਕੇ ਹੀ ਨਿਕਲੇਗਾ। ਮੁਰਦੇ ਨਿਕਲਦੇ ਨੇ ਘੁੰਮਣ ਘੇਰੀ ਦੇ ਚੋਂ, ਜੀਵਦੇ ਡੁੱਬਦੇ ਨੇ।
ਲਾਸ਼ ਜਿਸ ਦਿਨ ਬਣ ਜਾਏਗਾ, ਸ਼ਾਇਦ ਇਸ ਮੋਹ ਦੇ ਚੱਕਰ ਤੋਂ ਨਿਕਲ ਸਕੇ, ਉਂਝ ਮੁਸ਼ਕਿਲ ਹੈ। ਪਰਬਲ ਵਾਸ਼ਨਾ, ਪਰਬਲ ਅਧੀਰਪਣਾ, ਪਰਬਲ ਬਿਪਤਾਵਾਂ ਔਰ ਮਹਾਨ ਵਿਆਕੁਲਤਾ, ਮਹਾਨ ਤ੍ਰਿਸ਼ਨਾ ਇਹਨੂੰ ਜੀਵਦਿਆਂ ਜੀ ਤੇ ਨਹੀਂ ਨਿਕਲਣ ਦੇਣ ਲੱਗੀ। ਇਹ ਤੇ ਮਰ ਕੇ ਨਿਕਲੇਗਾ। ਇਹ ਤੇ ਬਾਅਦ ਵਿੱਚ ਮੋਢਿਆਂ ਤੇ ਚੁੱਕ ਕੇ ਲੋਕੀ ਕਹਿਣਗੇ, ਰਾਮ ਨਾਮ ਸਤ ਹੈ, ਰਾਮ ਨਾਮ ਸਤ ਹੈ, ਜਦ ਕਿ ਇਹੀ ਮਨੁੱਖ ਸਾਰੀ ਜ਼ਿੰਦਗੀ ਕਹਿੰਦਾ ਰਿਹਾ, ਰਾਮ ਨਾਮ ਝੂਠ ਹੈ, ਰਾਮ ਨਾਮ ਝੂਠ ਹੈ। ਤਾਂ ਹੀ ਤੇ ਇਹ ਹਾਲਤ ਇਸ ਦੀ ਬਣੀ। ਅਗਰ ਰਾਮ ਨਾਮ ਸਤ ਹੈ ਇਹਦੀ ਜ਼ਿੰਦਗੀ ਦੇ ਚ ਆਉਂਦਾ, ਅੱਜ ਪ੍ਰਫੁੱਲਤਾ ਹੋਣੀ ਸੀ, ਅੱਜ ਆਨੰਦ ਹੋਣਾ ਸੀ, ਅੱਜ ਖੇੜਾ ਹੋਣਾ ਸੀ, ਅੱਜ ਇੱਕ ਮਸਤੀ ਹੋਣੀ ਸੀ, ਇੱਕ ਸਰੂਰ ਹੋਣਾ ਸੀ। ਆਨੰਦ ਦੀ ਗੰਗਾ ਇਸ ਦੇ ਅੰਦਰ ਬਹਿੰਦੀ, ਆਸਾ ਦੀ ਨਦੀ ਨਹੀਂ। ਮਦਨਾਦ ਖਗਬੀਰ, ਰਾਗ ਦ્વੈਖ ਗ੍ਰਾਹਗੀਰ। ਇਸ ਨਦੀ ਦੇ ਵਿੱਚ ਦੋ ਬੜੇ ਪਰਬਲ ਮਗਰਮੱਛ ਵੀ ਨੇ। ਜੇ ਮਨੁੱਖ ਚਲੋ ਨੌਕਾ ਨਹੀਂ ਤੇ ਉਂਝ ਤੈਰ ਕੇ ਜਾਂ ਲੰਘ ਕੇ ਪਾਰ ਕਰਨ ਦੀ ਕੋਸ਼ਿਸ਼ ਕਰੇ, ਤਾਂ ਰਾਗ ਦ્વੈਖ ਦੋ ਬੜੇ ਪਰਬਲ ਮਗਰਮੱਛ ਨੇ। ਕਦੀ ਗਮਗੀਨ ਹੋਣਾ, ਕਦੀ ਖੁਸ਼ ਹੋਣਾ, ਕਦੀ ਹੱਸ ਪੈਣਾ, ਕਦੀ ਰੋ ਪੈਣਾ, ਕਦੀ ਪ੍ਰਫੁੱਲਤਾ, ਕਦੀ ਕੁਮਲਾਣਾ। ਇਹ ਦੋਵੇਂ ਇਸ ਨੂੰ ਪਾਰ ਨਹੀਂ ਜਾਣ ਦੇਣਗੇ ਨਦੀ ਤੋਂ। ਰਾਗ ਦ્વੈਖ ਗ੍ਰਾਹਗੀਰ, ਮੋਹ ਚੱਕਰ ਯਾਂ ਕੋ ਨੀਰ, ਜਾਰੇ ਵਾਂ ਕੋ ਸੀਰ ਹੈ। ਹਰ ਨਦੀ ਉਹਦੇ ਚ ਇਸ਼ਨਾਨ ਕਰੀਏ, ਤਨ ਠੰਡਾ ਹੋ ਜਾਂਦਾ ਹੈ। ਇਹੀ ਨਦੀ ਹੈ ਜਿਹਦੇ ਚ ਇਸ਼ਨਾਨ ਕਰੀਏ ਤੇ ਅੱਗ ਲੱਗ ਜਾਂਦੀ ਹੈ। ਜਲਨ ਹੀ ਜਲਨ, ਸਾੜਾ ਹੀ ਸਾੜਾ, ਤਪਸ਼ ਹੀ ਤਪਸ਼। ਇਹ ਫਕੀਰ ਅੰਤ ਦੇ ਚ ਕਹਿ ਰਿਹਾ ਹੈ, ਊਂਚੇ ਚਿੰਤਾ ਤਟ। ਇਸ ਦਰਿਆ ਦੇ ਕੰਢੇ ਤੇ, ਇਸ ਦਰਿਆ ਦੇ ਜੋ ਕਿਨਾਰੇ ਨੇ, ਜੋ ਤਟ ਨੇ, ਉਹਨਾਂ ਤਟਾਂ ਦਾ ਨਾਂ ਕੀ ਹੈ? ਇੱਕੋ ਹੀ ਤਟ ਹੈ, ਬਹੁਤ ਲੰਬਾ, ਔਰ ਇਸ ਦਾ ਨਾਂ ਹੈ ਚਿੰਤਾ। ਊਂਚੇ ਚਿੰਤਾ ਤਟ, ਜਾਂ ਤੇ ਤਰਨੀ ਕਠਨ, ਤਾਂ ਤੇ ਭੋਗੀ ਤਾਮੋ ਬਹੇ ਯੋਗੀ ਬਹੇ ਪਾਰ ਤੀਰ। ਸਭ ਭੋਗੀ ਇਸੇ ਨਦੀ ਦੇ ਡੁੱਬ ਰਹੇ ਨੇ। ਕਦੀ ਕਦਾਈ ਕੋਈ ਇੱਕ ਅੱਧ ਯੋਗੀ ਇੱਛਾਵਾਂ ਤੋਂ ਪਾਰ, ਸੰਕਲਪਾਂ ਤੋਂ ਪਾਰ, ਤ੍ਰਿਸ਼ਨਾ ਤੋਂ ਪਰੇ, ਵਿਆਕੁਲਤਾ ਤੋਂ ਪਰੇ, ਅਧੀਰਪਣੇ ਤੋਂ ਪਰੇ, ਵਿਪਤਾ ਤੋਂ ਪਰੇ, ਵਾਸ਼ਨਾ ਤੋਂ ਜੋ ਹੈ ਪਰੇ, ਮੋਹ ਤੋਂ ਪਰੇ, ਪਰਮ ਆਨੰਦ ਮਾਣਦਾ ਹੈ, ਵਰਨਾ ਸਾਰਾ ਜਗਤ ਸੋਗ ਦੇ ਵਿੱਚ ਜੀਵਦਾ ਹੈ, ਚਿੰਤਾ ਦੇ ਵਿੱਚ ਜੀਵਦਾ ਹੈ। ਚਿੰਤਾ ਹੈ, ਇੱਛਾ ਹੈ, ਸੰਕਲਪ ਹੈ, ਬਿਪਤਾ ਹੈ, ਔਰ ਇਹ ਮਜਮੂਆ ਕੀ ਬਣੇਗਾ? ਸੋਗ। ਸੋਗੀ ਮਨੁੱਖ ਹਰ ਵਕਤ ਸੰਕੁਚਿਤ ਹੁੰਦਾ ਹੈ। ਸੋਗੀ ਮਨੁੱਖ ਹਰ ਵਕਤ ਆਪਣੇ ਵਿੱਚ ਖੋਇਆ ਰਹਿੰਦਾ ਹੈ। ਸੋਗੀ ਮਨੁੱਖ ਆਪਣੇ ਆਪ ਦੇ ਵਿੱਚ ਹੀ ਡੁੱਬ ਕੇ ਜੋ ਹੈ ਰਹਿ ਜਾਂਦਾ ਹੈ। ਔਰ ਸੋਗ ਇੱਕ ਐਸੀ ਅਗਨੀ, ਸਭ ਕੁਝ ਜਲ ਕੇ ਰਹਿ ਜਾਂਦਾ ਹੈ, ਬਚਦਾ ਜੋ ਹੈ ਕੁਝ ਵੀ ਨਹੀਂ। ਜੇ ਰੋਗ ਪ੍ਰਭੂ ਦੇ ਨਾਮ ਨਾਲ ਦੂਰ ਹੁੰਦੇ ਨੇ, ਤਾਂ ਸੋਗ ਕਿਸ ਤਰ੍ਹਾਂ ਦੂਰ ਹੋਵੇਗਾ? ਸੋਗ ਕਿਸ ਤਰ੍ਹਾਂ ਮਿਟੇ? ਤੋ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਰੋਗ ਸੋਗ ਦੁੱਖ ਜਰਾ ਮਰਾ, ਹਰ ਜਨੇ ਨਹੀਂ ਨਿਕਟਾਨੀ। ਨਾਮ ਹੀ ਰੋਗ ਦਾ ਦਾਰੂ ਹੈ, ਨਾਮ ਹੀ ਸੋਗ ਦਾ ਦਾਰੂ ਹੈ। ਨਾਮ ਹੀ ਤਨ ਦੇ ਚੋਂ ਰੋਗ ਕੱਢ ਦਿੰਦਾ ਹੈ, ਨਾਮ ਹੀ ਮਨ ਦੇ ਚੋਂ ਸੋਗ ਕੱਢ ਦਿੰਦਾ ਹੈ। ਐਸਾ ਦਾਰੂ ਜੋ ਤਨ ਨੂੰ ਸਵਸਥ ਕਰ ਦੇਵੇ, ਮਨ ਨੂੰ ਸਵਸਥ ਕਰ ਦੇਵੇ, ਤਨ ਦੇ ਚੋਂ ਸੋਗ ਕੱਢ ਦੇਵੇ, ਤਨ ਦੇ ਚੋਂ ਰੋਗ ਕੱਢ ਦੇਵੇ, ਮਨ ਦੇ ਚੋਂ ਸੋਗ ਕੱਢ ਦੇਵੇ। ਰੋਗ ਸੋਗ ਦੁੱਖ ਜਰਾ ਮਰਾ, ਹਰ ਜਨੇ ਨਹੀਂ ਨਿਕਟਾਨੀ। ਮਹਾਰਾਜ ਕਹਿੰਦੇ ਨੇ ਤੇ ਨੇੜੇ ਵੀ ਨਹੀਂ ਜਾਂਦੇ ਰੋਗ ਤੇ ਸੋਗ। ਪ੍ਰਵੇਸ਼ ਕਰਨਾ ਤੇ ਇੱਕ ਪਾਸੇ, ਰੋਗ ਦਾ ਹੋਣਾ, ਸੋਗ ਦਾ ਹੋਣਾ, ਇਸ ਗੱਲ ਦਾ ਸਬੂਤ ਨਾਮ ਨਹੀਂ ਹੈ। ਤੇ ਜੇ ਨਾਮ ਹੈ ਤਾਂ ਫਿਰ ਪ੍ਰਤੱਖ ਹੋ ਗਿਆ, ਇੱਥੇ ਸੋਗ ਨਹੀਂ ਹੈ, ਇੱਥੇ ਰੋਗ ਨਹੀਂ ਹੈ। ਸਤਿਗੁਰ ਸਾਰਿਆਂ ਦੇ ਰੋਗ ਦੂਰ ਕਰੇ, ਸੋਗ ਦੂਰ ਕਰੇ ਔਰ ਆਪਣਾ ਨਾਮ ਹਿਰਦੇ ਦੇ ਵਿੱਚ ਵਸਾਏ।